ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆ ਜੀ ਯਾਤਰਾ ਤੇ ਹਰਿਮੰਦਰ ਸਾਹਿਬ, ਤੇ ਉਹ ਸਾਡੇ ਬਾਬਾ ਜੀ ਖੜੇ ਆ, ਉਹ ਨਾਲ ਚੱਲੇ ਆ। ਬਾਕੀ ਹੋਰ ਮੈਂਬਰ ਆਪਣੇ ਘਰ ਦੇ ਤੇ ਆ ਬਾਬਾ ਜੀ ਖੜੇ।
ਖੜੀ ਹੈ।
ਇਹ ਆਪਣੀ ਖੜੀ ਹੈ ਜੀ। ਆਪਾਂ ਮਿਲਦੇ ਆ ਬਾਈ ਆਪਾਂ ਤੁਹਾਨੂੰ ਰਸਤੇ ਵਿੱਚ। ਆ ਜਾਓ ਹੁਣ। ਉਹ ਬੀਬੀ ਹੈ, ਬੋਤਲ ਨਹੀਂ ਆਈ, ਚੱਕ ਹੈ, ਲਿਆ ਚੱਕ। ਹਾਂਜੀ ਬਾਈ, ਆਪਾਂ ਰੁਕੇ ਆ ਪ੍ਰਭ ਆਸਰਾ, ਉੱਥੇ ਕੱਪੜੇ ਦੇਣੇ ਤੇ ਥੋੜੇ ਜਿਹੇ। ਤੇ ਬਾਈ ਜੀਵਾ ਵੀ ਕੱਪੜੇ ਇਹੋ ਜਿਹੇ ਪਏ ਹੁੰਦੇ ਆ ਜਿਹੜੇ ਆਪਾਂ ਪਾਉਂਦੇ ਨਹੀਂ, ਵਰਤਦੇ ਨਹੀਂ, ਉਹ ਇੱਥੇ ਜਿਹੜੇ ਅਨਾਥ ਆਸ਼ਰਮ ਬਣੇ ਹੋਏ ਆ ਉੱਥੇ ਦੇ ਦਿਆ ਕਰੋ। ਪ੍ਰਭ ਆਸਰਾ ਹੋ ਗਿਆ ਆਪਣਾ, ਉਧਰ ਝੰਜੇੜੀ, ਝੰਜੇੜੀ ਵੀ ਤਾਂ ਇੱਕ ਹੈ ਨਾ, ਝੰਜੇੜੀ ਹੋ ਗਿਆ, ਹੋਰ ਇਸ ਤਰ੍ਹਾਂ ਦਿਆ ਕਰੋ। ਜਿਹੜੇ ਹੋਰੇ ਪਿੰਡਾਂ ਪੰਡਾਂ ਨੂੰ ਆਉਂਦੇ ਆ, ਉਹਨਾਂ ਨਾਲੋਂ ਤਾਂ ਇਹਨਾਂ ਨੂੰ ਦੇਣਾ ਚੰਗਾ ਬਾਈ। ਠੀਕ ਹੈ ਜੀ ਬਾਈ, ਫਿਰ ਮਿਲਦੇ ਆਪਾਂ ਹੁਣ ਮੋਰਿੰਡੇ, ਆਪਾਂ ਕਰਾਲੀ ਪਹੁੰਚ ਚੱਲੇ ਹੁਣ।
ਇਹ ਗੁਰਦੁਆਰਾ ਸਾਹਿਬ ਹੈ ਮੌ ਸਾਹਿਬ, ਜਿੱਥੇ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਸੀ। ਇਹ ਗੁਰਦੁਆਰਾ ਸਾਹਿਬ ਹੈ।
ਇਹ ਖੂਹ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਦੀ ਯਾਦ ਵਿੱਚ ਬਣਾਇਆ ਸੀ ਤੇ ਕਹਿੰਦੇ ਨੇ ਇੱਥੇ ਕਾਫੀ ਜ਼ਿਆਦਾ ਦਿੱਕਤ ਆ ਗਈ ਸੀ ਜੀ ਪਾਣੀ ਦੀ ਪਿੰਡ ਵਾਲਿਆਂ ਨੂੰ, ਤਾਂ ਗੁਰੂ ਅਰਜਨ ਦੇਵ ਜੀ ਨੇ ਜੀ ਨੇਜਾ ਮਾਰ ਕੇ ਧਰਤੀ ਵਿੱਚੋਂ ਜਲ ਪਾਣੀ ਕੀਤਾ, ਪੈਦਾ ਕੀਤਾ ਸੀਗਾ ਜੀ। ਉਦੋਂ ਤੋਂ ਇਹ ਖੂਹ ਮੌਜੂਦ ਹੈ, ਪਰ ਹੁਣ ਪਾਣੀ ਸੁੱਕ ਗਏ ਆ, ਹੁਣ ਉਹ ਪਾਣੀ ਰਹੇ ਨਹੀਂ ਹੈਗੇ ਤੇ ਇਹ ਖੂਹ ਪਰ ਅੱਜ ਵੀ ਮੌਜੂਦ ਹੈ ਜੀ। ਇਹ ਗੁਰਦੁਆਰਾ ਮੌ ਸਾਹਿਬ ਵਿਖੇ ਹੈ, ਇਹ ਜਲੰਧਰ 'ਚ ਪੈ ਜਾਂਦਾ ਜੀ। ਤੇ ਮਾਤਾ ਇਹ ਹੈ ਜੀ ਗੁਰਦੁਆਰੇ ਦਾ ਮਾਡਲ, ਇਹ ਤਿਆਰ ਕਰਿਆ ਹੋਇਆ ਗੁਰਦੁਆਰਾ ਮੌ ਸਾਹਿਬ ਦਾ ਮਾਡਲ ਤਿਆਰ ਹੋਇਆ। ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਚੱਲ ਰਹੀ ਹੈ।
ਹਾਂਜੀ ਖਾਲਸਾ ਜੀ, ਇਹ ਇਤਿਹਾਸ ਲਿਖਿਆ ਹੋਇਆ ਹੈ ਜੀ ਜਿਹੜਾ ਇੱਥੇ ਮੌਜੂਦ ਹੈ ਜੀ, ਤੇ ਇਹ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।
ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਮੇਰਾ ਵੀਰ ਜਿਹੜਾ ਵੀ ਪੜ੍ਹ ਸਕਦਾ ਪੜ੍ਹ ਲਓ ਇਤਿਹਾਸ ਹੈ, ਕਿਉਂਕਿ ਕਈ ਵਾਰ ਬੰਦਾ ਰਹਿ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮਿਲਦੇ ਹਾਂ ਜੀ।